tractor ਤੇ ਸਟੰਟ ਕਰਨਾ ਪਿਆ ਮਹਿੰਗਾ, ਫੁਕਰੀ ਵਿੱਚ ਕਰਵਾ ਬੈਠਿਆ ਨੁਕਸਾਨ, ਬਾਲ-ਬਾਲ ਬਚੀ ਜਾਨ। ਅਕਸਰ ਹੀ ਬਹੁਤ ਸਾਰੇ ਨੌਜਵਾਨ ਟਰੈਕਟਰਾਂ ਤੇ ਵੱਖੋ ਵੱਖਰੇ ਤਰ੍ਹਾਂ ਦੇ ਸਟੰਟ ਕਰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ tractor ਤੇ ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਨੌਜਵਾਨ ਆਪਣੇ tractor ਨਾਲ ਸਟੰਟ ਕਰ ਰਿਹਾ ਸੀ ਅਤੇ ਜਦੋਂ ਇਹ ਨੌਜਵਾਨ ਆਪਣੇ tractor ਨੂੰ ਅੱਗੋਂ ਉੱਪਰ ਚੱਕਦਾ ਹੈ ਅਤੇ ਜਦੋਂ ਵਾਪਸ ਹੇਠਾਂ ਲੈ ਕੇ ਆਉਂਦਾ ਹੈ ਤਾਂ tractor ਇੰਨੇ ਜ਼ੋਰ ਨਾਲ ਵੱਜਦਾ ਹੈ, ਜਿਸ ਨਾਲ ਕਿ ਇਸ ਦੇ tractor ਦੇ ਪਿੱਛੇ ਲੱਗੇ ਬਹੁਤ ਹੀ ਭਾਰੀ ਸਪੀਕਰ ਇੱਕੋ ਦਮ ਝੂਟਾ ਮਾਰਦੇ ਨੇ। ਝੂਟਾ ਇੰਨੀ ਜ਼ੋਰ ਨਾਲ ਵੱਜਦਾ ਹੈ ਕਿ tractor ਦੇ ਪਿਛਲੇ ਟਾਇਰਾਂ ਕੋਲੋਂ ਤੇੜਾਂ ਆ ਜਾਂਦੀਆਂ ਨੇ। ਸੋ ਸੰਦ ਤਾਂ ਠੀਕ ਹੋ ਜਾਂਦਾ ਏ, ਪਰ ਇਸ ਨੌਜਵਾਨ ਦਾ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਪਰਿਵਾਰ ਦਾ ਪਿੱਛੇ ਕੀ ਬਣਦਾ। ਸੋ ਫੁਕਰੀ ਵਿੱਚ ਆ ਕੇ ਇਹ ਨੌਜਵਾਨ ਆਪਣਾ ਨੁਕਸਾਨ ਕਰਾ ਬੈਠਿਆ। ਕੀ ਟਰੈਕਟਰਾਂ ਦੇ ਇਹੋ ਜਿਹੇ ਖਤਰਨਾਕ ਸਟੰਟ ਕਰਨੇ ਚਾਹੀਦੇ ਨੇ ਜਾਂ ਬੰਦ ਹੋ ਜਾਣੇ ਚਾਹੀਦੇ ਨੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।